ਮਹਾਰਾਜ ਨੇ ਕੋਈ ਭਾਵਨਾ ਬਣਾਈ ਬੱਚੇ ਦੀ, ਇੱਥੇ ਆਏ ਮੱਥਾ ਟੇਕਣ ਤੇ ਬੱਚੇ ਦੀ ਭਾਵਨਾ ਬਣ ਗਈ ਕਿ ਮਾਤਾ ਜੀ, ਆਪਾਂ ਇੱਥੇ ਬੇੜੀ ਚੜਾਉਣੀ ਹੈ। ਤੁਸੀਂ ਸਾਰਿਆਂ ਦੀ ਕਿਰਪਾ, ਇਹਨਾਂ ਦੀ ਕਿਰਪਾ, ਗੁਰੂ ਰਾਮਦਾਸ ਦੀ ਕਿਰਪਾ ਸਦਕਾ ਇਹ ਬੇੜੀ ਮਹਾਰਾਜ ਨੇ ਆਪਣੇ ਇਸ ਅਸਥਾਨ ਤੇ ਪ੍ਰਵਾਨ ਕਰ ਲਈ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਮੈਂ ਬੋਲ ਦੇਣਾ, ਮੈਂ ਬੋਲ ਦੇਣਾ।
ਇਹ ਪਿਛਲੇ ਦੋ ਸਾਲ ਤੋਂ ਤਿਆਰ ਹੋ ਰਹੀ ਹੈ ਜੀ। ਇਹਨੂੰ ਗੁਰਸਿੱਖ ਪਰਿਵਾਰ ਆ ਜਿਹਨੇ ਤਿਆਰ ਕੀਤਾ ਜੀ। ਇਹਦਾ ਡਿਜ਼ਾਈਨ ਵੀ ਗੁਰਸਿੱਖ ਪਰਿਵਾਰ ਨੇ ਬਣਾਇਆ ਸੀਗਾ।
ਮਹਾਰਾਜ ਨੇ ਕੋਈ ਭਾਵਨਾ ਬਣਾਈ ਬੱਚੇ ਦੀ, ਇੱਥੇ ਆਏ ਮੱਥਾ ਟੇਕਣ ਤੇ ਬੱਚੇ ਦੀ ਭਾਵਨਾ ਬਣ ਗਈ ਕਿ ਮਾਤਾ ਜੀ, ਆਪਾਂ ਇੱਥੇ ਬੇੜੀ ਚੜਾਉਣੀ ਹੈ। ਸਾਲ ਡੇਢ ਸਾਲ ਤੋਂ ਭਾਵਨਾ ਦੇ ਨਾਲ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ। ਹੁਣ ਮਹਾਰਾਜ ਨੇ ਐਸੀ ਕਿਰਪਾ ਕਰੀ ਹੈ, ਸਿੰਘ ਸਾਹਿਬ ਭਾਈ ਸਾਹਿਬ ਕੇਵਲ ਸਿੰਘ ਜੀ, ਜਿਹੜੇ ਕਿ ਬਹੁਤ ਪੁਰਾਣੇ, ਇੱਕ ਵੀਰ ਕਹਿ ਦਿਆਂ, ਮੇਰੇ ਤੋਂ ਉਮਰ ਛੋਟੇ ਹੈ, ਬੱਚਾ ਕਹਿ ਦਿਆਂ, ਪਰ ਹੈ ਮੇਰਾ ਕਲਗੀਆਂ ਵਾਲਾ, ਇਹਨਾਂ ਦੇ ਨਾਲ ਬਹੁਤ ਸੇਵਾ ਮਹਾਰਾਜ ਨੇ ਨਿਭਾਈ ਹੈ। ਤੇ ਅੱਜ ਤੁਸੀਂ ਸਾਰਿਆਂ ਦੀ ਕਿਰਪਾ, ਇਹਨਾਂ ਦੀ ਕਿਰਪਾ, ਗੁਰੂ ਰਾਮਦਾਸ ਦੀ ਕਿਰਪਾ ਸਦਕਾ ਇਹ ਬੇੜੀ ਮਹਾਰਾਜ ਨੇ ਆਪਣੇ ਇਸ ਅਸਥਾਨ ਤੇ ਪ੍ਰਵਾਨ ਕਰ ਲਈ ਹੈ। ਸਾਰੀ ਸਿੱਖ ਸੰਗਤ ਨੂੰ ਵਧਾਈ ਹੈ, ਸਾਰੇ ਗੁਰੂ ਰਾਮਦਾਸ ਨੂੰ ਵਧਾਈ, ਜਿੰਨੇ ਵੀ ਇੱਥੋਂ ਦੇ ਸਾਰੇ ਸੇਵਾਦਾਰ ਹੈ, ਜਥੇਦਾਰ ਸਾਹਿਬ ਤੋਂ ਲੈ ਕੇ ਜਿੰਨੇ ਵੀ ਸੇਵਾਦਾਰ, ਛੋਟੇ ਤੋਂ ਲੈ ਕੇ ਵੱਡੇ ਤੱਕ, ਮਲਾਹ ਤੱਕ, ਜਿਹੜਾ ਬੇੜੀ ਨੂੰ ਲੈ ਕੇ ਗਿਆ ਇਸ ਹਰਮੰਦਰ ਸਾਹਿਬ, ਇਸ ਸੋਹਣੇ ਸਰੋਵਰ ਦੇ ਵਿੱਚ, ਉਹਨੂੰ ਵੀ ਵਧਾਈ ਤੇ ਤੁਹਾਡੇ ਪੈਰਾਂ ਪਿੱਛੇ ਸਾਨੂੰ ਵੀ ਸਾਰਿਆਂ ਨੂੰ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਮੈਂ ਬੋਲ ਦੇਣਾ, ਮੈਂ ਬੋਲ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਨੀਕਾ ਜੋ ਨਾਵੈ ਸੋ ਕੁਲ ਤਰਾਵੈ, ਆਧਾਰ ਉਹ ਹੈ ਜੀ ਕਾ। ਜੀ ਮਹਾਂਵਾਕਾਂ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਵਾਸਤੇ ਦਰ ਘਰ ਦੇ ਸੇਵਕ ਭਾਈ ਗੁਰਜੀਤ ਸਿੰਘ ਜੀ, ਜੋ ਅੱਜ ਕੱਲ੍ਹ ਕੈਨੇਡਾ ਵਿਖੇ ਰਹਿ ਰਹੇ ਨੇ, ਉਹ ਕੁਝ ਸਮਾਂ ਪਹਿਲਾਂ ਦਰਸ਼ਨ ਕਰਨ ਵਾਸਤੇ ਇੱਥੇ ਆਏ ਸਨ।
ਜਿਸ ਤਰ੍ਹਾਂ ਬੀਬੀ ਜੀ ਨੇ ਦੱਸਿਆ ਗਾ, ਉਹਨਾਂ ਦੇ ਮਨ ਦਾ ਫੁਰਨਾ ਬਣਿਆ, ਕਿਉਂਕਿ ਹਰ ਇੱਕ ਗੁਰਸਿੱਖ ਦੀ ਇੱਛਾ ਹੁੰਦੀ ਆ ਵੀ ਮੇਰੇ ਗੁਰੂ ਦੇ ਵਾਸਤੇ ਸੋਹਣੀ ਤੋਂ ਸੋਹਣੀ ਚੀਜ਼ ਭੇਟ ਕੀਤੀ ਜਾਵੇ। ਉਸੇ ਤਹਿਤ ਹੀ ਭਾਈ ਸਾਹਿਬ ਜੀ ਨੇ ਇਹਨਾਂ ਦਾ ਮਨ ਦਾ ਫੁਰਨਾ ਸੀ, ਗੁਰੂ ਰਾਮਦਾਸ ਨੇ ਬਖਸ਼ਿਸ਼ ਕੀਤਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਤੇ ਸਤਿਕਾਰਯੋਗ ਮਾਨਯੋਗ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਐਡੀਸ਼ਨਲ ਹੈੱਡ ਗ੍ਰੰਥੀ, ਜਿਨ੍ਹਾਂ ਦੇ ਸਹਿਯੋਗ ਸਦਕਾ ਅਤੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਹਸਤੀ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹਨਾਂ ਦੀ ਪ੍ਰੇਰਨਾ ਸਦਕਾ ਇਹ ਸਾਰਾ ਕਾਰਜ ਗੁਰੂ ਨੇ ਆਪ ਸੇਵਾ ਲਈ ਆਪਣੇ ਸਿੱਖਾਂ ਤੋਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਤਿਕਾਰਯੋਗ ਮੈਨੇਜਰ ਸਰਦਾਰ ਭਗਵੰਤ ਸਿੰਘ ਜੀ ਸੰਘੇੜਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰੀ ਸੇਵਾ ਸੰਪੂਰਨ ਹੋਈ ਹੈ। ਸਾਰੀਆਂ ਸੰਗਤਾਂ ਦਾ ਅਤੇ ਸਤਿਕਾਰਯੋਗ ਬੀਬੀ ਮਲਕੀਤ ਕੌਰ ਜੀ ਖਾਲਸਾ, ਜੋ ਧਰਮ ਪ੍ਰਚਾਰ ਦੀ ਸੇਵਾ ਕਰਦੇ ਆ, ਸੰਗਤਾਂ ਨੂੰ ਅੰਮ੍ਰਿਤ ਛਕਾਉਣ ਦੀ ਨਾਲ ਸੰਗਤਾਂ ਨੂੰ ਸੇਵਾ ਸਿਮਰਨ ਦੇ ਨਾਲ ਜੋੜਦੇ ਆ, ਗੁਰੂ ਦੇ ਨਾਲ ਜੋੜਦੇ ਆ, ਇਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ। ਇਸੇ ਤਰ੍ਹਾਂ ਭਾਈ ਗੁਰਜੀਤ ਸਿੰਘ ਦੇ ਸੀਸ ਤੇ ਮਿਹਰ ਭਰਿਆ ਹੱਥ ਗੁਰੂ ਰਾਮਦਾਸ ਰੱਖ ਕੇ ਸੇਵਾ ਲੈਂਦੇ ਰਹਿਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਦੀ ਮਾਫੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇੜੀ ਜੀ ਪਿਛਲੇ ਦੋ ਸਾਲ ਤੋਂ ਤਿਆਰ ਹੋ ਰਹੀ ਹੈ ਜੀ। ਇਹਨੂੰ ਗੁਰਸਿੱਖ ਪਰਿਵਾਰ ਆ ਜਿਹਨੇ ਤਿਆਰ ਕੀਤਾ ਜੀ। ਇਹਦਾ ਡਿਜ਼ਾਈਨ ਵੀ ਗੁਰਸਿੱਖ ਪਰਿਵਾਰ ਨੇ ਬਣਾਇਆ ਸੀਗਾ। ਇਹਦਾ ਪਿੱਤਲ ਵੀ ਗੁਰਸਿੱਖ ਪਰਿਵਾਰ ਤੋਂ ਆਇਆ ਸੀਗਾ ਜੀ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਤਿਆਰ ਹੋਈ ਆ ਤੇ ਸਿੰਘ ਸਾਹਿਬ ਦੀ ਮਨਜ਼ੂਰੀ ਦੇ ਨਾਲ ਸਾਰਾ ਕੁਝ ਹੋਇਆ। ਸਿੰਘ ਸਾਹਿਬ ਨੇ ਆਪ ਡਿਜ਼ਾਈਨ ਇਹਦਾ ਸਾਰਾ ਕੁਝ ਆਪ ਚੈੱਕ ਕੀਤਾ ਸੀਗਾ, ਗਿਆਨੀ ਰਘਬੀਰ ਸਿੰਘ ਹੁਣਾਂ ਨੇ, ਤੇ ਕੇਵਲ ਸਿੰਘ ਹੁਣਾਂ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਸਿਰੇ ਚੜ੍ਹਿਆ ਜੀ। ਆਪਣੇ ਸੰਘੇੜਾ ਸਾਹਿਬ ਜਿਹੜੇ ਮੈਨੇਜਰ ਸਾਹਿਬ ਆ, ਉਹਨਾਂ ਨੇ ਰਾਤ ਸਾਡੀ ਬਹੁਤ ਮਦਦ ਕੀਤੀ ਇੱਥੇ ਇਹਨੂੰ ਲਿਆਉਣ ਲਈ ਤੇ ਬਾਕੀ ਸਾਰੀ ਸ਼੍ਰੋਮਣੀ ਕਮੇਟੀ ਦੀ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਬੇੜੀ ਚੜ੍ਹਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।